ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਕੱਢਦੇ ਹਾਂ ਗੇੜਾ ਤੇ ਦਿਖਾਉਂਦੇ ਹਾਂ ਤੁਹਾਨੂੰ ਆਲਾ ਦੁਆਲਾ। ਬਹੁਤ ਸਾਰੇ ਸੱਜਣ ਮਿੱਤਰ ਵੀਡੀਓ ਦੇਖਦੇ ਨੇ ਤੇ ਜਿਨ੍ਹਾਂ ਨੂੰ ਵਧੀਆ ਲੱਗਦਾ ਤੇ ਆਪਾਂ ਨੂੰ ਵੀ ਖੈਰ ਵਧੀਆ ਲੱਗਦਾ, ਤੁਹਾਡੇ ਨਾਲ ਸਾਂਝ ਪਾਉਂਦੇ ਹਾਂ, ਦਿਖਾਉਂਦੇ ਹਾਂ ਸਾਡਾ ਕਿਹੋ ਜਿਹਾ ਏਰੀਆ। ਤੇ ਅਮਰੀਕਾ ਜਿਹੜਾ ਨਾ ਬਹੁਤ ਵੱਡਾ ਦੇਸ਼ ਆ, ਆਪਾਂ ਨੂੰ ਸਾਰਿਆਂ ਨੂੰ ਪਤਾ, ਪੰਜਾਹ ਸੂਬੇ ਨੇ ਤੇ ਹਰੇਕ ਸੂਬੇ ਦਾ ਆਪਣਾ ਝੰਡਾ ਤੇ ਹਰੇਕ ਸੂਬੇ ਦਾ ਵੱਖਰਾ ਹਿਸਾਬ ਕਿਤਾਬ ਆ। ਕਿਤੇ ਮੌਸਮ ਬਹੁਤਾ ਠੰਡਾ, ਕਿਤੇ ਮੌਸਮ ਘੱਟ ਠੰਡਾ ਤੇ ਕਿਤੇ ਮੌਸਮ ਗਰਮ ਵੀ ਆ। ਸੋ ਐਂ ਹਿਸਾਬ ਕਿਤਾਬ ਆ ਅੱਡੋ ਅੱਡ। ਤੇ ਕਿਤੇ ਕਿਵੇਂ ਦੇ ਘਰ ਨੇ, ਕਿਤੇ ਘਰ ਇੰਡੀਆ ਵਰਗੇ ਵੀ ਹੈਗੇ ਨੇ। ਤੇ ਸਾਡੇ ਏਰੀਏ ਜਿਹੜੇ ਘਰ ਨੇ ਉਹ ਕੈਨੇਡਾ ਵਾਂਗੂ, ਆਹ ਦੇਖੋ ਟੇਢੀਆਂ ਛੱਤਾਂ ਨੇ, ਕਿਉਂ ਸਨੋ ਪੈਂਦੀ ਆ ਨਾ ਫਿਰ ਉਹਦੇ ਕਰਕੇ। ਤੇ ਇਹੋ ਜਿਹੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਰਹਿੰਦੇ ਹੁੰਦੇ ਆ, ਦੇਖੀ ਚੱਲਿਓ ਤੇ ਲਾਈਕ ਸ਼ੇਅਰ ਕਰ ਦਿਓ। ਮੈਂ ਤੁਹਾਨੂੰ ਆਪਣਾ ਟਾਊਨ ਦਿਖਾਵਾਂਗੇ ਅੱਜ। ਅਸੀਂ ਖੇਤਾਂ 'ਚ ਰਹਿੰਦੇ ਹਾਂ, ਜਾਣੀ ਕਿ ਲਗਭਗ ਛੇ ਸੱਤ ਕਿਲੋਮੀਟਰ ਦੂਰ ਪੈ ਜਾਂਦਾ ਸਾਨੂੰ ਟਾਊਨ, ਤੇ ਅਸੀਂ ਲਗਭਗ ਹੱਦ ਜਿਹੀ 'ਤੇ ਹੀ ਰਹਿੰਦੇ ਹਾਂ। ਸਾਤੋਂ ਗਾਹਾਂ ਫਿਰ ਦੂਜਾ ਟਾਊਨ ਸ਼ੁਰੂ ਹੋ ਜਾਂਦਾ, ਉਹਦੀ ਹੱਦ ਸ਼ੁਰੂ ਹੋ ਜਾਂਦੀ ਹੈ। ਜਿਵੇਂ ਉਹ ਟਾਊਨ ਦਾ ਨਾਂ ਹੈਗਾ ਬਰੈਫਰਡ ਤੇ ਸਾਡੇ ਟਾਊਨ ਦਾ ਨਾਂ ਹੈਗਾ ਕਵਿੰਗਟਨ। ਤੇ ਆਹ ਜਿਹੜੇ ਦਰਖਤ ਤੁਹਾਨੂੰ ਦਿਖਦੇ ਆ, ਇਹ ਦੇਖਣ ਨੂੰ ਐਂ ਲੱਗਦਾ ਸੁੱਕੇ ਹੋਏ ਨੇ, ਪਰ ਇਹ ਸਾਰੇ ਪੱਤਝੜ ਕਰਕੇ ਪੱਤੇ ਝੜੇ ਹੋਏ ਨੇ। ਅਪ੍ਰੈਲ ਦੇ ਵਿੱਚ ਦੁਬਾਰੇ ਇਹਨਾਂ 'ਚ ਤੇ ਹਰੇਵਾਈ ਆ ਜੂਗੀ, ਫਿਰ ਚਾਰੇ ਪਾਸੇ ਐਨ ਵਧੀਆ ਲੱਗੂਗਾ, ਪੂਰਾ ਐਨ ਹਰੇਵਾਈ ਲੱਗੂਗੀ। ਦੇਖੋ ਐਂ ਜਮਾਂ ਚਿੱਟੀ ਹੋਈ ਪਈ ਆ ਧਰਤੀ। ਵਧੀਆ ਸੋਹਣਾ ਖੁੱਲ੍ਹਾ ਡੁੱਲ੍ਹਾ ਜਿਹਾ ਮਾਹੌਲ ਆ, ਸ਼ਾਂਤਮਈ ਮਾਹੌਲ ਆ। ਪਰ ਜਦੋਂ ਸਨੋ ਪੈਂਦੀ ਆ ਉਦੋਂ ਧੁੱਪ ਬਹੁਤ ਵਧੀਆ ਹੁੰਦੀ ਆ, ਪੂਰੀ ਐਂ ਖਿੜੀ ਹੋਈ ਧੁੱਪ ਹੁੰਦੀ ਆ, ਪਰ ਠੰਡ ਬਹੁਤ ਹੁੰਦੀ ਆ। ਆਪਣਾ ਵੀ ਇਹ ਪਹਿਲਾ ਹੀ ਤਜਰਬਾ ਜ਼ਿੰਦਗੀ ਦਾ ਸਨੋ ਦੇ ਵਿੱਚ। ਪਹਿਲਾਂ ਵੀ ਇੱਕ ਦੋ ਵਾਰੀ ਪਈ ਆ, ਪਰ ਜਾਣੀ ਇਹੀ ਸੀਜ਼ਨ ਕਹਿ ਸਕਦੇ ਹਾਂ। ਪਹਿਲਾਂ ਆਪਾਂ ਸਨੋ ਨਹੀਂ ਦੇਖੀ, ਕਿਉਂ ਕਬੀਲਦਾਰ ਬੰਦਿਆਂ ਤੋਂ ਕਿਹੜਾ ਸ਼ਿਮਲੇ ਜਾਇਆ ਜਾਂਦਾ ਜਾਂ ਕਿਤੇ ਹੋਰ, ਕਬੀਲਦਾਰੀਆਂ ਲੋਟ ਆਉਂਦੀਆਂ ਨੇ।
ਐਂ ਘਰ ਨੇ ਵਧੀਆ ਆਲੇ ਦੁਆਲੇ, ਮਤਲਬ ਦੂਰ ਦੂਰ ਜੇ ਘਰ ਪਾਏ ਹੋਏ ਨੇ। ਕੋਈ ਇਹੋ ਜਿਹੀ ਥਾਂ ਨਹੀਂ ਹੈਗੀ ਜਿੱਥੇ ਘਰ ਨਹੀਂ ਹੈਗੇ। ਕਈ ਵਾਰੀ ਦੇਖਣ ਨੂੰ ਐਂ ਲੱਗਦਾ ਵੀ ਇੱਥੇ ਘਰ ਹੋਊਗਾ, ਪਰ ਉੱਥੇ ਵੀ ਘਰ ਹੁੰਦੇ ਆ। ਇਸ ਤਰ੍ਹਾਂ ਇਕੱਲੇ ਇਕੱਲੇ ਰਹਿਣਾ ਬਹੁਤ ਪਸੰਦ ਕਰਦੇ ਨੇ ਇਹ। ਵਿੱਚ ਗੋਰਿਆਂ ਦੇ ਤਾਂ ਜਮਾਂ ਐਨ ਖੇਤ ਦੇ ਪਿਛਲੇ ਪਾਸੇ ਘਰ ਪਾਏ ਹੁੰਦੇ ਨੇ, ਜਿੱਥੇ ਕਿਸੇ ਪਾਸਿਓਂ ਕੋਈ ਆਵਾਜ਼ ਵੀ ਨਹੀਂ ਜਾਂਦੀ, ਨਾ ਕਿਸੇ ਕੋਈ ਕਾਰ ਦੀ ਆਵਾਜ਼ ਜਾਂਦੀ ਆ, ਜਮਾਂ ਐਨ ਕੁਦਰਤ ਦੇ ਵਿੱਚ। ਲਓ ਵੀ ਮਿੱਤਰੋ, ਹੁਣ ਪਹੁੰਚ ਗਏ ਹਾਂ ਆਪਾਂ ਆਪਣੇ ਸ਼ਹਿਰ, ਆਪਣੇ ਟਾਊਨ ਦੇ ਵਿੱਚ। ਤੇ ਆ ਹੁਣ ਸ਼ੁਰੂ ਹੋ ਗਿਆ ਟਾਊਨ। ਸਪੀਡ ਲਿਮਟ ਆ ਗਈ ਪੈਂਤੀ ਮੀਲ, ਤੇ ਜੇਕਰ ਸਪੀਡ ਕਿਤੇ ਵੱਧ ਆ ਪੈਂਤੀ ਤੋਂ, ਜਦੀ ਟਿਕਟ ਦੇ ਦਿੰਦੇ ਆ। ਇੱਥੇ ਕਿਤੇ ਓਹਲੇ 'ਚ ਗੱਡੀਆਂ ਖੜ੍ਹੀਆਂ ਹੁੰਦੀਆਂ ਨੇ ਤੇ ਜਦੀ ਘੇਰ ਲੈਂਦੇ ਆ। ਤੇ ਇਸ ਤਰ੍ਹਾਂ ਘਰ ਬਣੇ ਹੋਏ ਨੇ ਟਾਊਨ ਦੇ ਵਿੱਚ, ਲੱਕੜੀ ਦੇ ਖੰਭੇ, ਖੰਭਿਆਂ 'ਤੇ ਟਰਾਂਸਫਾਰਮਰ, ਇਹੋ ਜਿਹਾ ਹਿਸਾਬ ਕਿਤਾਬ ਆ।
ਜਿਹੜੇ ਵੀ ਪਸੰਦ ਕਰਦੇ ਹੁੰਦੇ ਆ ਉਹ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂ ਤੁਹਾਡੇ ਸ਼ੇਅਰ ਕਰਨ ਨਾਲ ਹੀ ਹੌਸਲਾ ਮਿਲਣਾ। ਆਹ ਸਾਹਮਣੇ ਪੁਲ ਆ, ਇਹ ਉੱਨੀ ਸੌ ਸੱਠ ਦੇ ਵਿੱਚ ਚੱਲਦਾ ਹੁੰਦਾ ਸੀ। ਇਹਦੇ 'ਤੇ ਵੀ ਵੀਡੀਓ ਬਣਾਵਾਂਗੇ, ਉੱਪਰ ਜਾ ਕੇ ਤੁਹਾਨੂੰ ਦਿਖਾਵਾਂਗੇ ਸਾਰਾ ਕੁਛ, ਕੱਢ ਕੇ ਟਾਈਮ ਇੱਕ ਅੱਧੇ ਦਿਨ 'ਚ। ਅਤੇ ਆਹ ਬੱਤੀਆਂ ਆ ਗਈਆਂ। ਟ੍ਰੈਫਿਕ ਨੂੰ ਬੜਾ ਵਧੀਆ ਢੰਗ ਨਾਲ, ਹੁਣ ਇੱਥੇ ਵੀ ਤੁਹਾਨੂੰ ਦਿਖਾਵਾਂਗੇ ਟ੍ਰੈਫਿਕ ਦਾ ਇੱਕ ਵਧੀਆ ਰੂਲ, ਅਤੇ ਬੜਾ ਵਧੀਆ ਸਿਸਟਮ ਆ ਟ੍ਰੈਫਿਕ ਦਾ, ਮਤਲਬ ਪੂਰੇ ਵਧੀਆ ਸਹੀ ਢੰਗ ਨਾਲ ਮੈਨੇਜ ਕੀਤਾ ਹੋਇਆ। ਆਹ ਦੇਖੋ ਹੁਣ ਐਰੋ ਹੋ ਗਿਆ, ਹੁਣ ਅਸੀਂ ਇੱਧਰ ਨੂੰ ਮੁੜ ਜਾਂਗੇ, ਦੂਜੀਆਂ ਗੱਡੀਆਂ ਨੇ ਜਿਨ੍ਹਾਂ ਨੇ ਉੱਧਰ ਨੂੰ ਮੁੜਨਾ ਉਹ ਦੂਜੇ ਪਾਸੇ ਨੂੰ ਮੁੜ ਜਾਣਗੀਆਂ। ਖੜ੍ਹਨ ਨੂੰ ਵੀ ਥਾਂ ਇਸ ਤਰ੍ਹਾਂ ਬਣਾਈ ਹੋਈ ਆ ਵੀ ਜਿੱਧਰ ਨੂੰ ਮੁੜਨਾ ਪਹਿਲਾਂ ਬੰਦਾ ਉੱਥੇ ਆ ਕੇ ਖੜ੍ਹ ਜਾਂਦਾ, ਅਤੇ ਐਨ ਪੂਰਾ ਵਧੀਆ ਸਿਸਟਮ ਆ। ਛੋਟਾ ਜਿਹਾ ਟਾਊਨ ਆ, ਜਾਣੀ ਪੱਚੀ ਕੁ ਪੱਚੀ ਛੱਬੀ ਸੌ ਦੀ ਆਬਾਦੀ ਆ, ਅਤੇ ਘਰ ਬਹੁਤ ਨੇ। ਹੁਣ ਘਰ ਜ਼ਿਆਦੇ ਆਏ ਨੇ, ਕਈ ਗੋਰੇ ਤਾਂ ਇਕੱਲੇ ਇਕੱਲੇ ਵੀ ਰਹਿੰਦੇ ਆ, ਬਹੁਤੇ ਦੋ ਰਹਿੰਦੇ ਆ। ਆਪਣੇ ਹੁਣ ਜਿਵੇਂ ਆਪਣੇ ਪਰਿਵਾਰ ਇਕੱਠੇ ਰਹਿੰਦੇ ਆ, ਆਪਣੇ ਘਰ ਘੱਟ ਹੁੰਦੇ ਆ, ਆਪਾਂ ਊਂ ਜ਼ਿਆਦੇ ਬੰਦਿਆਂ ਦੀ ਗਿਣਤੀ ਮਤਲਬ ਪਾਪੂਲੇਸ਼ਨ ਜ਼ਿਆਦਾ ਹੋਣ ਕਰਕੇ ਆ। ਇੱਥੇ ਨਹੀਂ, ਇੱਥੇ ਤਾਂ ਵਿੱਚ ਘਰ ਖਾਲੀ ਵੀ ਪਏ ਨੇ ਅਤੇ ਵਿੱਚ ਜ਼ਿਆਦਾਤਰ ਤਾਂ ਇਕੱਲੇ ਇਕੱਲੇ ਹੀ ਰਹਿੰਦੇ ਨੇ, ਬਹੁਤੇ ਬਜ਼ੁਰਗ ਇਕੱਲੇ ਵੀ ਰਹਿੰਦੇ ਨੇ ਇੱਥੇ। ਵਿੱਚੇ ਬੈਂਕਾਂ ਨੇ ਦੋ ਟਾਊਨ ਦੇ ਵਿੱਚ ਹੀ, ਅਤੇ ਫਾਇਰ ਬ੍ਰਿਗੇਡ ਆ ਵਿੱਚ ਹੀ, ਸਕੂਲ, ਅਤੇ ਆ ਇੱਥੇ ਟੈਂਕੀਆਂ ਬਣਦੀਆਂ ਨੇ ਸਪਰੇਅ ਵਾਲੀਆਂ। ਕਿਉਂ ਖੇਤੀਬਾੜੀ ਵਾਲਾ ਏਰੀਆ ਆ ਗਿਆ ਸਾਡਾ ਜਿਹੜਾ ਏਰੀਆ।
ਇਹੋ ਜਿਹਾ ਮਾਹੌਲ ਆ ਖੁੱਲ੍ਹਾ ਡੁੱਲ੍ਹਾ ਜਿਹਾ। ਅਤੇ ਆਹ ਡਾਲਰ ਜਨਰਲ, ਇਹ ਡਾਲਰ ਸਟੋਰ ਕਹਿੰਦੇ ਆ, ਇੱਥੇ ਕਰਿਆਨੇ ਦਾ ਸਮਾਨ ਸਾਰਾ ਮਿਲ ਜਾਂਦਾ ਅਤੇ ਦਵਾਈਆਂ ਦਵੂਈਆਂ ਵੀ ਮਿਲ ਜਾਂਦੀਆਂ ਨੇ। ਜਿਹੜੀ ਇੱਕ ਦਵਾਈਆਂ ਵਾਲੀ ਵੀਡੀਓ ਪਾਈ ਸੀ, ਉਹ ਇਸੇ ਸਟੋਰ ਦੀ ਸੀਗੀ। ਇਸ ਤੋਂ ਬਾਅਦ 'ਚ ਤੁਹਾਨੂੰ ਦਿਖਾਵਾਂਗੇ ਓਮਿਸ਼ ਰੋਡ। ਓਮਿਸ਼ ਰੋਡ ਤਾਂ ਕਹਿੰਦੇ ਆ, ਉੱਥੇ ਸਾਰੇ ਓਮਿਸ਼ ਲੋਕ ਹੀ ਰਹਿੰਦੇ ਨੇ ਉਸ ਰੋਡ ਦੇ ਉੱਤੇ। ਉਹ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ, ਬਣੇ ਰਹੋ। ਉਹਦੇ ਵਾਸਤੇ ਅੱਡ ਵੀਡੀਓ ਬਣਾਵਾਂਗੇ ਆਪਾਂ, ਅਤੇ ਬਹੁਤੀ ਲੰਬੀ ਵੀਡੀਓ ਦੇਖਣੀ ਔਖੀ ਹੋ ਜਾਂਦੀ ਆ। ਅਤੇ ਇਹ ਹੈਗਾ ਥਰਟੀ ਸਿਕਸ, ਯਾਨੀ ਕਿ ਛੱਤੀ ਨੰਬਰ ਰੋਡ ਆ ਇਹ। ਐਂ ਖੁੱਲ੍ਹੇ ਡੁੱਲੇ ਜਿਹੇ ਮਾਹੌਲ 'ਚ ਰਹਿੰਦੇ ਨੇ, ਘਰ ਦੂਰ ਦੂਰ ਨੇ। ਆਹ ਜਿਹੜਾ ਦਰਖਤ ਤੁਸੀਂ ਦੇਖਦੇ ਹੋ, ਇਹਨੂੰ ਕਹਿੰਦੇ ਨੇ ਇਹ ਪਾਈਨ ਟਰੀ, ਉਹ ਕ੍ਰਿਸਮਸ ਟਰੀ ਵੀ ਕਹਿ ਜਾਂਦੇ ਆ ਇਹ। ਇਹ ਨਹੀਂ ਸੁੱਕਦਾ, ਜਿੰਨੀ ਮਰਜ਼ੀ ਬਰਫ਼ ਪੈ ਜੇ, ਜਿੰਨੀ ਮਰਜ਼ੀ ਗਰਮੀ, ਇਹ ਹਰਿਆ ਭਰਿਆ ਹੀ ਰਹਿੰਦਾ। ਆਹ ਹੈਗੀ ਆ ਲੱਕੜੀ ਵਾਲਾ ਆਰਾ ਕਹਿ ਸਕਦੇ ਆ, ਇਹ ਸੌ ਮਿਲ ਕਹਿੰਦੇ ਨੇ, ਪਰ ਉਹ ਲੱਕੜੀ ਵਾਲਾ ਆਰਾ ਕਹਿੰਦੇ ਆ ਆਪਾਂ। ਇਹ ਜਾਣੀ ਆਰਾ ਲੱਗਿਆ ਹੋਇਆ। ਇੱਥੇ ਵੀ ਆਟੋਮੈਟਿਕ ਕੰਮ ਆ ਜਿਹੜਾ, ਮਸ਼ੀਨਾਂ ਮਸ਼ੂਨਾਂ ਸਾਰੀਆਂ ਆਟੋਮੈਟਿਕ ਲੱਗੀਆਂ ਹੋਈਆਂ ਨੇ। ਇਹੋ ਜਿਹਾ ਮਾਹੌਲ ਆ ਭਾਈ ਅਮਰੀਕਾ ਦਾ, ਅਤੇ ਐਂ ਖੁੱਲ੍ਹਾ ਡੁੱਲ੍ਹਾ ਜਿਹਾ ਏਰੀਆ। ਅੱਜ ਸਪੈਸ਼ਲ ਮੈਂ ਕਿਹਾ ਚਲੋ ਗੇੜਾ ਕੱਢਦੇ ਹਾਂ, ਨਾ ਵੀਡੀਓ ਬਣਾ ਲਿਆਵਾਂਗੇ। ਜਦੋਂ ਕੰਮ ਤੋਂ ਵਿਹਲੇ ਹੁੰਦੇ ਹਾਂ ਬਸ ਫਿਰ ਟਾਈਮ ਕੱਢ ਲਈਦਾ ਵੀਡੀਓ ਵਗੈਰਾ ਬਣਾਉਣ ਦਾ। ਅਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜੇ ਪਹਿਲੀ ਵਾਰੀ ਦੇਖਦੇ ਆ ਚੈਨਲ 'ਤੇ ਸਬਸਕ੍ਰਾਈਬ ਕਰਿਓ, ਜੇ ਫੇਸਬੁੱਕ 'ਤੇ ਦੇਖਦੇ ਆ ਤਾਂ ਫਾਲੋ ਜ਼ਰੂਰ ਕਰਿਓ। ਕਦੇ ਆਪਦੇ ਮਨ 'ਚ ਵੀ ਚਾਅ ਹੁੰਦਾ ਸੀ, ਇਹੋ ਜਿਹੀਆਂ ਵੀਡੀਓ ਦੇਖਦੇ ਹੁੰਦੇ ਸੀ, ਕਿਉਂਕਿ ਨਵੀਆਂ ਚੀਜ਼ਾਂ ਦੇਖਣ ਦਾ ਮਨ ਦੇ ਵਿੱਚ ਹੁੰਦਾ ਵੀ ਆਪਾਂ ਦੇਖੀਏ ਕਿਹੋ ਜਿਹਾ ਏਰੀਆ ਹੈ ਨਾ। ਅਤੇ ਪੇਂਡੂ ਆਸਟ੍ਰੇਲੀਆ ਮਿੰਟੂ ਬਰਾੜ ਜੀ ਦਿਖਾਉਂਦੇ ਹੁੰਦੇ ਆ, ਉਹ ਵੀ ਐਂ ਦਿਖਾਉਂਦੇ ਆ ਏਰੀਆ ਬਹੁਤ ਵਧੀਆ, ਖੁੱਲ੍ਹਾ ਡੁੱਲਾ ਜਿਹਾ ਏਰੀਆ, ਸੋਹਣਾ ਲੱਗਦਾ ਹੁੰਦਾ। ਆਹ ਗਾਈਆਂ ਦਾ ਫਾਰਮ ਆ ਅਤੇ ਉਹ ਚਿੱਟੇ ਚਿੱਟੇ ਰੰਗ ਦੇ ਜਿਹੜੇ ਚਾਰ ਪਾ ਕੇ ਰੱਖੀਆਂ ਹੋਈਆਂ ਨੇ ਗੱਠਾਂ, ਅਤੇ ਇਹ ਵੀ ਕਾਫੀ ਵੱਡਾ ਫਾਰਮ ਆ। ਇਹ ਇਹ ਦੁੱਧ ਵਾਲੀਆਂ ਗਾਈਆਂ ਨੇ ਇਹਨਾਂ ਕੋਲੇ, ਜ਼ਿਆਦਾਤਰ ਤਾਂ ਵੈਸੇ ਮੀਟ ਪਰਪਜ਼ ਰੱਖਦੇ ਨੇ, ਮੀਟ ਵਾਲੇ ਜਿਹੜੇ ਪਸ਼ੂ ਨੇ, ਪਰ ਇਹਨਾਂ ਦੇ ਦੁੱਧ ਵਾਲੀਆਂ ਗਾਈਆਂ ਨੇ। ਅਤੇ ਇਹੋ ਜਿਹੀ ਗੱਲਬਾਤ ਆ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਨਵੀਂ ਗੱਲਬਾਤ ਦੇ ਵਿੱਚ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।